ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕਿੱਦਾਂ ਸੈੱਟ ਆ ਬਈ? ਤੇ ਅੱਜ ਆ ਬਈ ਸਾਡੇ ਸ਼ਹਿਰ 'ਚ Christmas Prade, ਮਤਲਬ ਗੋਰਿਆਂ ਦਾ ਨਗਰ ਕੀਰਤਨ ਆ। ਤੇ ਅੱਜ jingle ਬੈਲ, Jingle ਦਾ ਜਿੰਗਲ ਹੁੰਦਾ।
Jingle bell, jingle. ਜਿੰਗਲ ਹੁੰਦਾ।
ਤੇ ਜਿਹੜਾ ਮਰਜ਼ੀ ਹੁੰਦਾ। ਤੇ ਬਈ ਅੱਜ ਇਹ ਚੱਲਿਆ ਕ੍ਰਿਸਮਸ, ਮਤਲਬ ਗੋਰਿਆਂ ਦੇ ਨਗਰ ਕੀਰਤਨ ਤੇ। ਤੇ ਵੇਖੋ ਬੰਦੇ ਤਾਂ ਅਸੀਂ ਸਾਰੇ, ਮੈਂ ਪਿਛਲੀ ਵਾਰੀ ਵੀ ਕਿਹਾ ਸੀ, ਬੰਦੇ ਅਸੀਂ ਸਾਰੇ ਬਾਬੇ ਨਾਨਕ ਨੂੰ ਮੰਨਣ ਵਾਲੇ, ਠੀਕ ਆ। ਅਸੀਂ ਤਾਂ ਵੈਸੇ ਹੀ ਮਤਲਬ ਫਨ ਦੇ ਤੌਰ ਤੇ ਵਲੋਗ ਬਣਾਉਣ ਲਈ ਤੁਰੇ ਜਾਂਦੇ ਆ। ਐਵੇਂ ਨਾ ਕਮੈਂਟਾਂ 'ਚ
ਓਏ, ਓਏ, ਜਜ਼ਬਾਤੀ ਨਹੀਂ ਹੋਣਾ।
ਮਤਲਬ
ਤਾਰੀ ਤਾਰੀ, ਜਜ਼ਬਾਤਾਂ ਤੇ ਕਾਬੂ ਕਰ ਤਾਰੀ।
ਐਵੇਂ ਨਾ ਕਮੈਂਟਾਂ 'ਚ ਗਿਆਨ ਵੰਡੀ ਜਾਇਓ ਕਿ ਹਨਾ ਇਹ ਉੱਥੇ ਗਏ ਆ, ਉੱਥੇ ਗਏ ਆ, ਠੀਕ ਆ। ਜੇ ਫਿਰ ਗਏ ਆ ਤੇ ਗਏ ਆ। ਉਹ ਜਾਂ ਲੱਕੀ ਨਾਲ ਦੱਸ ਕੇ ਤੁਹਾਡੇ ਹਿਰਨ ਖੁੱਲੇ ਆ। ਬਈ ਅੱਜ ਨਾ ਬਾਹਲੀ ਜ਼ਿਆਦੀ ਭੀੜ ਆ ਤੇ ਅਸੀਂ ਗੱਡੀ 1.5 ਕਿਲੋਮੀਟਰ ਦੂਰ ਲਾਈ ਤੇ ਹੁਣ ਸਾਨੂੰ ਇੰਨਾ ਤੁਰ ਕੇ ਜਾਣਾ ਪੈ ਰਿਹਾ। ਤੇ ਲੱਕੀ ਆ ਠੰਡ ਵੀ ਬ్రో ਬਾਹਲੀ ਜ਼ਿਆਦੀ ਆ।
ਠੰਡ ਹੋਈ ਪਈ ਬਹੁਤ ਜ਼ਿਆਦਾ।
ਜਿੰਗਲ ਟੱਲੀ, ਜਿੰਗਲ ਟੱਲੀ। ਲੱਕੀ ਓਏ ਇੱਧਰ ਆ, ਤੈਨੂੰ ਇੱਕ ਗਾਣਾ ਸੁਣਾਵਾਂ। ਕਹਿੰਦੇ ਜਿੰਗਲ ਟੱਲੀ ਜਿੰਗਲ ਟੱਲੀ ਜਿੰਗਲ ਸਾਰੇ ਰਾਹ, ਸੈਂਟਾ ਬਾਬਾ ਨੱਚਦਾ ਜਾਂਦਾ ਪਾਉਂਦਾ ਜਾਂਦਾ ਗਾ। ਲੱਕੀ ਓਏ ਜਾ ਪ੍ਰਸ਼ਾਦ ਲੈ, ਬੀਬੀ ਵੰਡਦੀ ਪਈ ਆ। ਬੀਬੀ ਨੂੰ ਵੀ ਦੇਖ ਰਹੀ। ਲੱਕੀ ਆਹ ਦੇ ਫੌਜੀ ਬੈਂਡ ਵਾਲੀ ਲੱਗਦੀ ਆ।
ਲੱਕੀ, ਗੱਤਕੇ ਵਾਲੀ ਆ ਗਈ, ਗੱਤਕੇ ਵਾਲੀ। ਆਵੇ। ਇਹ ਕੀਰਤਨ ਵਾਲੀ ਆ। ਲੱਕੀ, ਕੀਰਤਨ ਵਾਲੀ ਲਾਈ ਹੋਈ ਆ। ਓ ਚੱਕ ਓਏ! ਓ! ਲੱਕੀ ਓਏ।
ਹਾਂ, ਹਾਂ।
ਜਿੰਗਲ ਟੱਲੀ, ਜਿੰਗਲ ਟੱਲੀ, ਜਿੰਗਲ ਸਾਰੇ ਰਾਹ, ਸੈਂਟਾ ਬਾਬਾ ਨੱਚਦਾ ਜਾਂਦਾ, ਪਾਉਂਦਾ ਜਾਂਦਾ ਗਾਹ। ਲੈ ਲੱਕੀ ਓਏ, ਆ ਤੇਰੇ ਸੈਂਟੇ ਹੋਣੀ ਆ ਫਿਰਦੇ। ਬਈ ਅੱਜ ਤੇ ਬਾਹਰ ਇੰਨੀ ਜ਼ਿਆਦਾ ਠੰਡ ਸੀ ਨਾ, ਮੈਂ ਤਾਂ ਆ ਕੇ ਸਿੱਧਾ ਕੰਬਲ 'ਚ ਵੜ ਗਿਆ, ਜਿੱਦਾਂ ਭਿੱਜੀ ਬਿੱਲੀ ਵਾਂਗ, ਜਾਂ ਜਿੱਦਾਂ ਕਬੂਤਰ ਨਹੀਂ ਗਿੱਲਾ ਹੋ ਕੇ ਬਨੇਰੇ ਤੇ ਬੈਠਾ ਹੁੰਦਾ, ਮੈਂ ਤਾਂ ਭੈਣ ਨੂੰ ਇੱਦਾਂ ਵੜ ਗਿਆ ਵਿੱਚ।
4 hours later.
ਉਹ ਯਾਰ, ਕ੍ਰਿਸਮਸ ਪਰੇਡ ਤੋਂ ਆ ਕੇ ਤਾਂ ਕਿਤੇ ਇੰਨਾ ਜ਼ਿਆਦਾ ਥੱਕ ਗਏ ਸੀ ਨਾ, ਕਿਉਂਕਿ ਅੱਜ ਨਾ ਬਾਹਰ ਠੰਡ ਬਾਹਲੀ ਜ਼ਿਆਦਾ ਸੀ। ਅੱਜ ਤਾਂ ਬੱਸ ਬੱਸ ਕਰਾਤੀ। ਪੂਰੇ ਹੱਥ ਨਾ ਮੇਰੇ ਫਰੀਜ਼ ਹੋ ਗਏ ਸੀ। ਇੱਕ ਕੈਮਰੇ ਦਾ ਫੜੀ ਰੱਖਿਆ ਤੇ ਉਹਦੇ ਕਰਕੇ ਹੱਥ ਬਾਹਰ ਕੱਢਣੇ ਪਏ ਤੇ ਬਾਹਲੇ ਜ਼ਿਆਦਾ ਫਰੀਜ਼ ਹੋ ਗਏ ਸੀ। ਆਖ ਤਾਂ ਵੀ ਮੈਂ 2-3 ਘੰਟੇ ਨਾ ਆਪਣੇ ਕੰਬਲ 'ਚ ਪਿਆ ਰਿਹਾ। ਤੇ ਹੁਣ ਵੱਜ ਚੁੱਕਾ ਰਾਤ ਦਾ 1, ਤੇ ਆਪਾਂ ਹੁਣ ਨਿਕਲੇ ਆ ਬਾਹਰ ਆਪਣਾ ਫੂਡ ਡਿਲੀਵਰੀ ਦਾ ਕੰਮ ਕਰਨ।
ਜੱਟੋ, ਰਾਤ ਦੇ ਨਾ 3 ਵੱਜ ਚੁੱਕੇ ਆ ਤੇ ਹੁਣ ਆਪਾਂ ਆਏ ਆ। ਅੱਜ ਤੋਂ ਵੀ ਜਿਮ ਸਟਾਰਟ, ਹੁਣ ਆਪਾਂ ਡੇਲੀ ਜਿਮ ਆਇਆ ਕਰਨਾ। ਤੇ ਤੁਹਾਨੂੰ ਦਿਖਾਵਾਂ ਅੱਜ ਕੈਨੇਡਾ ਦੀ ਜਿਮ। ਆਹ ਲਾਤਾ ਕਾਰਡ, ਚਲੋ ਅੰਦਰ। ਸਾਰੇ ਖਾਲੀ ਬਈ, ਵੇਖ ਲਓ, ਸਾਰਾ ਜਿਮ ਹੀ ਖਾਲੀ ਆ। ਰਾਤ ਦੇ 3 ਵੱਜ ਚੁੱਕੇ, ਕੋਈ ਨਹੀਂ ਹੈਗਾ। ਬਈ ਹੁਣ ਆਪਾਂ ਲੱਗੇ ਇੱਥੇ ਮਸਾਜ ਲੈਣ। ਚਲੋ ਵੀ ਜੱਟੋ, ਜਿਮ ਤਾਂ ਆਪਾਂ ਹੋਏ ਯਾਰ, ਤੇ ਅੱਜ ਬਾਹਲਾ ਜ਼ਿਆਦਾ ਥੱਕ ਗਏ ਤੇ ਹੁਣ ਟਾਈਮ ਹੋ ਚੁੱਕਾ ਸਵੇਰ ਦੇ 4 ਵੱਜ ਚੁੱਕੇ ਆ। ਤੇ ਉੱਧਰ ਬਾਬਾ ਵੀ ਉੱਠਣ ਵਾਲਾ ਵਾ ਤੇ ਆਪਾਂ ਜਾ ਕੇ ਸੋਈਏ। ਤੇ ਚਲੋ ਵੀ ਮਿਲਦੇ ਕੱਲ੍ਹ ਨੂੰ ਤੁਹਾਨੂੰ ਨਵੇਂ ਵਲੌਗ 'ਚ। ਓਕੇ ਜੀ।